Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੰਤ ਯੂਸਫ ਆਡੀਟੋਰੀਅਮ ਵਿੱਚ ਫਾਦਰ ਵਿਲੀਅਮ ਸਹੋਤਾ ਗੁਰਦਾਸਪੁਰ ਦੀ ਰਹਿਨੁਮਾਈ ਹੇਠ ਮਸੀਹ ਭਾਈਚਾਰੇ ਦੀ ਇੱਕ ਮੀਟਿੰਗ ਕੀਤੀ ਗਈ। ਮੀਟਿੰਗ ਤੋਂ ਪਹਿਲਾਂ ਕੇਕ ਵੀ ਕੱਟਿਆ ਗਿਆ। ਇਸ ਮੀਟਿੰਗ ਵਿੱਚ ਪੰਜਾਬ ਭਰ ਤੋਂ ਮਸੀਹ ਭਾਈਚਾਰੇ ਨਾਲ ਸੰਬੰਧਿਤ ਰਾਜਨੀਤਿਕ ਅਤੇ ਧਾਰਮਿਕ ਲੀਡਰ ਪੁੱਜੇ, ਜਿਨ੍ਹਾਂ ਵੱਲੋਂ ਜਲੰਧਰ ਤੋਂ ਪਹਿਲੀ ਵਾਰ ਪੁੱਜੇ ਡਾਕਟਰ ਜੋਸ਼ ਬੀਸਫ ਆਫ ਜਲੰਧਰ ਡਾਇਲਸਿਸ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਸਾਰੇ ਰਾਜਨੀਤਿਕ ਅਤੇ ਧਾਰਮਿਕ ਮਸੀਹ ਭਾਈਚਾਰੇ ਵੱਲੋਂ ਡਾਕਟਰ ਜੋਸ਼ ਨੂੰ ਆਪਣੀਆਂ ਮੁਸ਼ਕਿਲਾਂ ਦੱਸੀਆਂ ਗਈਆਂ। ਨਾਲ ਹੀ ਉਹਨਾਂ ਨੇ ਇਸ ਸਮੇਂ ਭਾਰਤ ਵਿੱਚ ਲਗਾਤਾਰ ਹੋ ਰਹੇ ਮਸੀਹਾਂ ਤੇ ਤਸ਼ੱਦਦ ਅਤੇ ਧਾਰਮਿਕ ਆਜ਼ਾਦੀ ਤੇ ਰੋਕ ਲਗਾਉਣ ਵਾਲੇ ਸ਼ੈਤਾਨੀ ਅਨਸਰਾਂ ਵਿਰੁੱਧ ਵੀ ਵਿਚਾਰ ਵਟਾਂਦਰਾ ਕੀਤਾ। ਬੁਲਾਰਿਆਂ ਨੇ ਬੋਲਦਿਆਂ ਦੁੱਖ ਜ਼ਾਹਿਰ ਕੀਤਾ ਕਿ ਭਾਰਤ ਵਿੱਚ ਘੱਟ ਗਿਣਤੀਆਂ ਤੇ ਵੱਧ ਰਹੇ ਤਸ਼ੱਦਦ ਇੱਕ ਚਿੰਤਾ ਦਾ ਵਿਸ਼ਾ ਹੈ। ਅਖੀਰ ਤੇ ਮਾਨਯੋਗ ਬਿਸ਼ਪ ਜੋਸ਼ ਜੀ ਅਤੇ ਰਾਜਨੀਤਿਕ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਥਾਮਸ ਮਸੀਹ ਹਾਂ ਜੀ, ਪੰਜਾਬ ਪ੍ਰਧਾਨ ਘੱਟ ਗਿਣਤੀ ਮੋਰਚਾ ਬੀਜੇਪੀ ਪਾਰਟੀ ਵੱਲੋਂ। ਅੱਜ ਸਾਡੇ ਪੋਪ ਜੀ ਵੱਲੋਂ ਜਿਹੜੇ ਨਵੇਂ ਨਿਯੁਕਤ ਹੋਏ ਬਿਸ਼ਪ ਜੋਸਫ ਸਬੈਸਟਿਨ ਸਾਹਿਬ ਅੱਜ ਆਏ ਨੇ ਸਾਡੇ ਕਾਦੀਆਂ ਦੇ ਵਿੱਚ ਕਨਵੈਂਟ ਸਕੂਲ, ਤੇ ਪੰਜਾਬ ਦੇ ਜਿੰਨੇ ਵੀ ਕ੍ਰਿਸਚਨ ਲੀਡਰ ਨੇ ਅਲੱਗ-ਅਲੱਗ ਪਾਰਟੀਆਂ ਨਾਲ ਜੁੜੇ ਹੋਏ, ਉਹਨਾਂ ਨਾਲ ਉਹਨਾਂ ਮੁਲਾਕਾਤ ਕੀਤੀ ਆ ਔਰ ਸਾਡੇ ਲੀਡਰਾਂ ਨੇ ਉਹਨਾਂ ਦਾ welcome ਕੀਤਾ ਔਰ ਸਾਡੇ ਕ੍ਰਿਸਚਨ ਲੀਡਰਾਂ ਨੇ ਆਪਣੇ ਆਪਣੇ ਵਿਚਾਰ ਪੇਸ਼ ਵੀ ਕੀਤੇ ਨੇ ਕਿ ਜੋ ਪਾਰਟੀ ਦੇ ਵਿੱਚ ਉਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ, ਚਾਹੀਦੀ ਸਾਡੀ ਰਿਕਮੈਂਡੇਸ਼ਨ ਕਰੋ। ਤੇ ਸਾਡੇ ਬਿਸ਼ਪ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ ਕਿ ਅਸੀਂ ਜਲਦੀ ਜਿਹੜਾ ਵੀ ਪਾਰਟੀ ਦੇ ਨਾਲ ਅਸੀਂ ਸੰਬੰਧ ਬਣਾ ਕੇ, ਜਿੱਦਾਂ ਸੈਂਟਰ ਦੀ ਮੈਂ ਗੱਲ ਕਰਾਂ ਕਿ ਜਲਦੀ ਸੈਂਟਰ ਦੇ ਜੋ ਬੀਜੇਪੀ ਦੇ ਸੀਨੀਅਰ ਲੀਡਰ ਦੇ ਨਾਲ ਗੱਲ ਕਰਕੇ ਕਿ ਜੋ ਪੰਜਾਬ ਦੇ ਵਿੱਚ ਜੋ ਮਿਨੋਰਟੀ ਕਮਿਸ਼ਨ ਦਾ ਜਾਂ ਮੈਂਬਰ ਜਾਂ ਕੋਈ ਪ੍ਰੋਬਲਮ ਆ ਰਹੀ ਹੈ, ਉਹਦੇ ਮੁੱਦੇ 'ਤੇ ਅਸੀਂ ਗੱਲ ਕਰਾਂਗੇ। ਤੇ ਮੈਂ ਆਸ ਤੇ ਵਿਸ਼ਵਾਸ ਰੱਖਦਾ ਕਿ ਬਿਸ਼ਪ ਸਾਹਿਬ ਜਲਦੀ ਆਪਣੇ ਪਾਵਰ 'ਚ ਆ ਗਏ ਨੇ, ਪੂਰੇ ਪੰਜਾਬ ਨੂੰ ਵਾਗਡੋਰ ਜਿਹੜੀ ਹੈਗੀ ਸੰਭਾਲਣਗੇ, ਤਾਂ ਜਲਦੀ ਇੱਕ ਅਲੱਗ ਜਿਹਾ ਰਿਜ਼ਲਟ ਮਿਲੇਗਾ ਕ੍ਰਿਸਚਨ ਭਾਈਚਾਰੇ ਨੂੰ। ਧੰਨਵਾਦ।
ਜੀ, ਮੈਂ ਸਟੇਟ ਸੈਕਟਰੀ ਆਮ ਆਦਮੀ ਪਾਰਟੀ ਮਹਿਲਾ ਵਿੰਗ ਅਤੇ ਨਾਲ ਹੀ ਜੋ ਮਾਨ ਸਾਹਿਬ ਨੇ ਜੋ ਇੱਕ ਨਵੇਂ ਅਹੁਦੇ ਦੇ ਨਾਲ ਮੈਨੂੰ ਨਿਵਾਜਿਆ ਹੈ, Christian Welfare Board member of Punjab. ਸੋ ਅੱਜ ਸਾਡੇ ਕਾਦੀਆਂ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਜਲੰਧਰ ਤੋਂ ਬਿਸ਼ਪ ਸਾਹਿਬਾਨ, ਉਹਨਾਂ ਦਾ ਅਸੀਂ ਜੀ ਆਇਆਂ ਆਖਦੇ ਆ, ਤੇ ਨਾਲ ਹੀ ਸਾਡੇ ਡੀਨ ਫਾਦਰ ਵਿਲੀਅਮ ਸਹੋਤਾ ਜੀ, ਜਿਨ੍ਹਾਂ ਦੀ ਅਗਵਾਈ ਵਿੱਚ ਜਿਹੜੀ ਅੱਜ ਮੀਟਿੰਗ ਹੋਈ ਆ, ਹੰਗਾਮੀ ਮੀਟਿੰਗ ਹੋਈ ਆ, ਵੱਖ-ਵੱਖ ਪਾਰਟੀ, ਵੱਖ-ਵੱਖ ਵਰਗ ਦੇ ਲੀਡਰਸ ਜਿਹੜੇ ਮੌਜੂਦ ਸਨ। ਸੋ ਉਹਨਾਂ ਨੇ ਅੱਜ ਇੱਕ ਵਾਅਦਾ ਕੀਤਾ ਹੈ ਕਿ ਜਿਹੜੀਆਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਅਸੀਂ ਇਕਜੁੱਟ ਹੋਵਾਂਗੇ ਤੇ ਆਪਣਾ ਜਿਹੜਾ ਅਸੀਂ ਜਿਹੜਾ ਸਾਡਾ ਮੇਨ ਪਰਪਸ ਆ, ਆਪਣੇ ਕ੍ਰਿਸਚਨ ਜਿਹੜੇ ਆ ਸਾਡੇ ਅੱਗੇ ਆਣਗੇ ਤੇ ਵੱਧ ਚੜ੍ਹ ਕੇ ਸਰਕਾਰ ਦਾ ਹੀ ਸਾਥ ਦੇਵਾਂਗੇ।
ਬਹੁਤ ਧੰਨਵਾਦੀ ਹਾਂ ਸਾਡੇ ਨਵ ਨਿਯੁਕਤ ਬਿਸ਼ਪ ਸਾਹਿਬ ਟੀ ਜੋਸ ਜੀ ਦਾ, ਜਿਨ੍ਹਾਂ ਨੇ ਅੱਜ ਪੰਜਾਬ ਦੀ ਤਮਾਮ ਲੀਡਰਸ਼ਿਪ ਨੂੰ ਇਕੱਤਰਿਤ ਕਰਕੇ ਇੱਕ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਆ ਤੇ ਭਾਈਚਾਰਕ ਸਾਂਝ ਦਾ ਮੈਸੇਜ ਦਿੱਤਾ ਹੈ। ਉਹਨਾਂ ਨੇ ਇਹ ਕਿਹਾ ਕਿ ਕੈਥੋਲਿਕ ਕਲੀਸਿਆ ਤੇ ਕ੍ਰਿਸਚਨ ਕਲੀਸਿਆ ਰਲ ਕੇ ਸਮਾਜ ਦੀ ਸੇਵਾ ਕਰੇ ਤਾਂ ਕਿ ਸਮਾਜ ਇੱਕ ਗੁਲਦਸਤੇ ਦੀ ਤਰ੍ਹਾਂ ਉੱਭਰ ਕੇ ਆਏ, ਚਾਹੇ ਉਹਦੇ ਵਿੱਚ ਧਾਰਮਿਕ ਭਾਈਚਾਰਾ ਹੈ ਤੇ ਚਾਹੇ ਉਹਦੇ ਵਿੱਚ ਐਜੂਕੇਸ਼ਨ ਦਾ ਲੰਗਰ ਹੈ। ਇਹ ਉਹ ਲੰਗਰ ਹੈ ਜਿਸ ਦੇ ਨਾਲ ਸਮਾਜ ਦਾ ਵਿਕਾਸ ਅੱਗੇ ਵੱਧਦਾ ਆ। ਉਹਦੇ ਲਈ ਬਿਸ਼ਪ ਸਾਹਿਬ ਨੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਹਰ ਜ਼ਿਲ੍ਹੇ ਦਾ ਲੀਡਰ, ਯਾਨੀ ਕਿ ਸੇਵਕ ਜਿਹਨੂੰ ਅਸੀਂ ਕਵਾਂਗੇ, ਉਹ ਅੱਜ ਇਸ ਜਗ੍ਹਾ ਦੇ ਉੱਤੇ ਕਾਦੀਆਂ ਸੈਂਟ ਜੋਸਫ ਹਾਲ ਦੇ ਵਿੱਚ ਪਹੁੰਚਿਆ ਆ ਤੇ ਸਭ ਨੂੰ ਬਿਸ਼ਪ ਸਾਹਿਬ ਨੇ ਇੱਕ ਪਿਆਰ ਦਾ ਸੰਦੇਸ਼ ਤੇ ਸੁਨੇਹਾ ਦੇ ਕੇ ਭੇਜਿਆ ਆ ਕਿ ਨਮਰ, ਹਲੀਮ ਅਤੇ ਗਰੀਬੀ ਵਿੱਚ ਰਹਿ ਕੇ ਵੀ ਮਨੁੱਖਤਾ ਦੀ ਸੇਵਾ ਕਰੋ। ਐਲਬਰਟ ਦੁਆ।
ਮੈਂ ਰੋਸ਼ਨ ਜੋਸਫ, ਜਲੰਧਰ ਆਫ ਡਾਇਸਿਸ ਦਾ, ਮੈਂ SC ST commission the secretary ਹਾਂ। ਅੱਜ ਜੋ ਮੀਟਿੰਗ ਇੱਥੇ ਕਾਦੀਆਂ ਦੇ ਵਿਖੇ ਸੈਂਟ ਜੋਸਫ ਆਡੀਟੋਰੀਅਮ ਦੇ ਵਿੱਚ ਕੀਤੀ ਗਈ, ਫਾਦਰ ਵਿਲੀਅਮ ਸਹੋਤਾ ਦੀ ਅਗਵਾਈ ਦੇ ਵਿੱਚ ਸਾਰੇ ਤਮਾਮ ਪੰਜਾਬ ਦੇ ਕ੍ਰਿਸਚੀਅਨ ਲੀਡਰ ਜਿਹੜੇ ਨੇ ਉਹ ਇਕੱਠੇ ਹੋਏ, ਕਿਉਂਕਿ ਸਾਡੇ ਨਵ ਨਿਯੁਕਤ ਮਾਨਯੋਗ ਸਾਡੇ ਬਿਸ਼ਪ ਜੋਸ ਸਬਾਸਟੀਅਨ ਜੀ, ਜੋ ਸਾਡੇ ਜਲੰਧਰ ਡਾਇਸਿਸ ਨੂੰ, ਸਾਡੇ ਪੰਜਾਬ ਨੂੰ ਲੀਡ ਕਰ ਰਹੇ ਨੇ ਕ੍ਰਿਸਚੀਅਨ ਕਮਿਊਨਿਟੀ ਨੂੰ, ਉਹਨਾਂ ਦਾ ਸਵਾਗਤ ਕਰਨ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਸੀਗਾ। ਔਰ ਇੱਥੇ ਇਹ ਵੀ ਵਿਚਾਰ ਕੀਤੀ ਗਈ ਕਿ ਜੋ ਘੱਟ ਗਿਣਤੀ ਲੋਕਾਂ ਦੇ ਉੱਤੇ, ਪੰਜਾਬ ਦੇ ਉੱਤੇ, ਭਾਰਤ ਦੇ ਉੱਤੇ ਤਸ਼ੱਦਦ ਹੋ ਰਹੇ ਨੇ, ਉਹਨਾਂ ਨਾਲ ਕਿੱਦਾਂ ਨਜਿੱਠਿਆ ਜਾਵੇ। ਔਰ ਮਾਨਯੋਗ ਬਿਸ਼ਪ ਜੀ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਅਸੀਂ ਆਪਣੀ ਉੱਚ ਕਮੇਟੀ ਦੇ ਨਾਲ, ਜੋ ਇੰਡੀਆ ਲੈਵਲ ਤੇ ਕੈਥੋਲਿਕ ਕਮੇਟੀ ਚੱਲਦੀ ਹੈ, Bishops of Conference of India, ਔਰ ਉਹਨਾਂ ਨਾਲ ਗੱਲ ਕਰਕੇ ਅਸੀਂ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਨਰਿੰਦਰ ਮੋਦੀ ਜੀ ਨਾਲ ਗੱਲ ਕਰਾਂਗੇ, ਅਮਿਤ ਸ਼ਾਹ ਜੀ ਨਾਲ ਗੱਲ ਕਰਾਂਗੇ ਜੋ ਗ੍ਰਹਿ ਮੰਤਰੀ ਨੇ, ਔਰ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕਰਾਂਗੇ ਕਿ ਜੋ ਧਾਰਮਿਕ ਆਜ਼ਾਦੀ ਹੈ ਉਸ ਨੂੰ ਬਰਕਰਾਰ ਰੱਖਿਆ ਜਾਵੇ ਔਰ ਸਾਰੇ ਧਰਮਾਂ ਦਾ ਸਤਿਕਾਰ ਜਿਹੜਾ ਹੈ, ਪਿਆਰ ਜਿਹੜਾ ਹੈ, ਉਹ ਭਾਰਤ ਦੇ ਵਿੱਚ ਇਸੇ ਤਰ੍ਹਾਂ ਬਰਕਰਾਰ ਰਹੇ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਿੰਦਾ ਔਰ ਪਵਿੱਤਰ ਨਾਮ ਵਿੱਚ ਜੈ ਯਿਸੂ ਮਸੀਹ ਦੀ। ਮੈਂ ਵਿਲੀਅਮ ਸੀ ਜੱਟਾ। ਅੱਜ ਅਸੀਂ ਪਿੰਡ ਕਾਦੀਆਂ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਅਤੀ ਸਤਿਕਾਰਯੋਗ ਬਿਸ਼ਪ ਸਾਹਿਬਾਨ ਜੀ ਨੇ ਆਣ ਕੇ ਜਲੰਧਰ ਡਾਇਸਸ ਦੇ ਉੱਤੋਂ ਸਾਰੇ ਲੀਡਰ ਸਾਹਿਬਾਨਾਂ ਨਾਲ, ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਉਹਨਾਂ ਨਾਲ ਮੁਲਾਕਾਤ ਕੀਤੀ ਹੈ, ਮੀਟਿੰਗ ਕੀਤੀ ਆ ਤੇ ਆਪਣੇ ਸੁਝਾਅ ਜਿਹੜੇ ਨੇ ਸਾਰੇ ਲੀਡਰਾਂ ਨੇ ਵੱਖ-ਵੱਖ ਤਰੀਕੇ ਨਾਲ ਦੱਸੇ ਤੇ ਉਹਨਾਂ ਨੇ ਵੀ ਸੁਣ ਕੇ ਉਹਨਾਂ ਦਾ ਬਹੁਤ ਵਧੀਆ ਉੱਤਰ ਦਿੱਤਾ ਕਿ ਅਸੀਂ ਭਵਿੱਖ ਦੇ ਵਿੱਚ ਕਮਿਊਨਿਟੀ ਲਈ ਕੀ ਕੀਤਾ ਤੇ ਅੱਗੇ ਕੀ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਮੈਂ ਸੂਰਜ ਮਸੀਹ, ਪੈਰਿਸ਼ ਫੁੱਲੜੀਵਾਲ, ਜਲੰਧਰ ਤੋਂ। ਅੱਜ ਕਾਦੀਆਂ ਵਿੱਚ ਸਤਿਕਾਰਯੋਗ ਬਿਸ਼ਪ ਸਾਹਿਬ ਤੇ ਫਾਦਰ ਵਿਲੀਅਮ ਜੀ ਦੀ ਅਗਵਾਈ ਦੇ ਵਿੱਚ ਇੱਕ ਲੀਡਰ ਸਾਹਿਬਾਨ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸਾਰੇ ਹੀ ਲੀਡਰ ਸਾਹਿਬਾਨਾਂ ਨੇ ਵੱਖ-ਵੱਖ ਤਰੀਕੇ ਨਾਲ ਆਪਣੇ ਸੁਝਾਅ ਰੱਖੇ, ਜਿਨ੍ਹਾਂ ਨੇ ਆਪਣੀਆਂ ਵੱਖ-ਵੱਖ ਪਾਰਟੀਆਂ ਦੇ ਵਿੱਚ ਕੰਮ ਕਰਦੇ ਆ। ਉਹਦਾ ਉੱਤਰ ਵਿੱਚ ਬਿਸ਼ਪ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਕਿਹਾ, ਸਾਨੂੰ ਏਕਤਾ ਚਾਹੀਦੀ ਆ। ਏਕਤਾ ਦੇ ਵਿੱਚ ਇਕੱਠੇ ਹੋ ਕੇ ਪੰਜਾਬ ਦੇ ਮਸੀਹ ਭਾਈਚਾਰੇ ਦੇ ਲੋਕਾਂ ਦਾ ਅਸੀਂ ਸ਼ੁਰੂ ਤੋਂ ਹੀ ਫਾਇਦੇ ਲਈ, ਉਹਨਾਂ ਦੀ ਤਰੱਕੀ ਲਈ ਕੰਮ ਕਰਦੇ ਹਾਂ ਔਰ ਅੱਗੇ ਵੀ ਕਰਦੇ ਰਹਾਂਗੇ। ਸਭ ਨੂੰ ਜੈ ਯਿਸੂ ਮਸੀਹ ਦੀ, ਧੰਨਵਾਦ।
ਮੇਰਾ ਨਾਮ ਜਸਬੀਰ ਸੰਧੂ ਹੈ ਜੀ, ਮੈਂ ਪੱਟੀ ਪੈਰਿਸ ਤੋਂ ਆਇਆ ਹਾਂ। ਅੱਜ ਬਿਸ਼ਪ ਸਾਹਿਬ ਜੀ ਸਾਡੇ ਕੋਲ ਆਏ, ਬੜੇ ਗਰਮਜੋਸ਼ੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਫਾਦਰ ਵਿਲੀਅਮ ਜੀ ਦੇ ਅਗਵਾਈ ਦੇ ਹੇਠ। ਅੱਜ ਬਹੁਤ ਸਾਰੇ ਮੁੱਦਿਆਂ ਨੂੰ ਲੈ ਕੇ ਬਿਸ਼ਪ ਸਾਹਿਬ ਜੀ ਦੇ ਨਾਲ ਬੜੀ ਖੁੱਲ੍ਹੀ ਵਿਚਾਰ ਚਰਚਾ ਹੋਈ, ਜਿੱਥੇ ਰਾਜਨੀਤਿਕ ਮੁੱਦਿਆਂ ਨੂੰ ਲੈ ਕੇ, ਐਜੂਕੇਸ਼ਨ ਮੁੱਦਿਆਂ ਨੂੰ ਲੈ ਕੇ ਅਤੇ ਹੋਰ ਹੀ ਸਮਾਜਿਕ, ਰਾਜਨੀਤਿਕ ਅਤੇ ਭੌਤਿਕ ਗੱਲਾਂ ਨੂੰ ਲੈ ਕੇ। ਤੇ ਬਿਸ਼ਪ ਜੀ ਨੇ ਬੜਾ ਵੱਡਾ ਭਰੋਸਾ ਦਿੱਤਾ ਹੈ ਕਿ ਡਾਇਸਿਸ ਹਮੇਸ਼ਾ ਤੁਹਾਡੇ ਨਾਲ ਖੜਾ ਹੈ, ਕਿਤੇ ਵੀ ਜ਼ਰੂਰਤ ਪੈਂਦੀ ਹੈ ਤਾਂ ਡਾਇਸਿਸ ਤੁਹਾਡੀ ਬਾਂਹ ਫੜਨ ਲਈ ਤਿਆਰ ਹੈ। ਬਿਸ਼ਪ ਸਾਹਿਬ ਜੀ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਬਿਸ਼ਪ ਸਾਹਿਬ ਜੀ ਨੇ ਭਰੋਸਾ ਦਵਾਇਆ ਕਿ ਰਾਜਨੀਤਿਕ ਖੇਤਰ ਦੇ ਵਿੱਚ ਵੀ ਅਸੀਂ ਕੋਈ ਉੱਘੇ ਆਗੂਆਂ ਨੂੰ ਉਤਾਰਾਂਗੇ, ਤਾਂ ਕਿ ਸਾਡੇ ਲੋਕਾਂ ਦਾ ਜਿਹੜਾ ਪਿੰਡਾਂ ਵਿੱਚ ਰਹਿੰਦੇ ਨੇ ਜਾਂ ਲੋਕ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਰਹਿ ਰਹੇ ਨੇ, ਬਹੁਤ ਸਾਰੀਆਂ ਸਹੂਲਤਾਂ ਤੋਂ ਵਾਂਝੇ ਨੇ, ਉਹਨਾਂ ਨੂੰ ਉਹ ਸਾਰੀਆਂ ਸਹੂਲਤਾਂ ਦਾ ਲਾਭ ਮਿਲ ਸਕੇ। ਸੋ ਇਸ ਤਰ੍ਹਾਂ ਅੱਜ ਬੜੀ ਖੁਸ਼ੀ ਹੈ ਸਾਨੂੰ ਕਿ ਬਿਸ਼ਪ ਸਾਹਿਬ ਜੀ ਨੇ ਬਹੁਤ ਸਾਰਾ ਸਮਾਂ ਦਿੱਤਾ ਸਾਨੂੰ। ਸੋ thank you so much ਜੀ।
ਮੈਂ ਜੇਮਸ ਮਸੀਹ, ਕੋਆਰਡੀਨੇਟਰ ਹਲਕਾ ਅੰਮ੍ਰਿਤਸਰ ਵੈਸਟ। ਮੈਂ ਅੱਜ ਇੱਥੇ ਕਮਿਊਨਿਟੀ ਦੇ ਜਿਹੜੇ ਆ ਭਲੇ ਦੇ ਉਪਰਾਲੇ ਕਰਨ ਵਾਸਤੇ ਮੀਟਿੰਗ ਜਿਹੜੀ ਆ, ਇਹ ਫਾਦਰ ਵਿਲੀਅਮ ਜੀ ਵੱਲੋਂ ਸੱਦੀ ਗਈ ਸੀ। ਨਾਲ ਹੀ ਉਹਨਾਂ ਨੇ ਅੱਜ ਸਾਡੇ ਨਵ ਨਿਯੁਕਤ ਬਿਸ਼ਪ ਜੋਸ ਸਬੈਸਟਨ ਸਾਹਿਬ ਦਾ welcome meeting ਰੱਖੀ ਸੀ ਤੇ ਨਾਲ ਹੀ ਉਹਨਾਂ ਨੇ ਕ੍ਰਿਸਚਨਸ ਦੇ ਜਿਹੜੇ ਆ ਮੁਸ਼ਕਲਾਂ, ਚਾਹੇ ਉਹ ਆਰਥਿਕ, ਸਮਾਜਿਕ ਜਾਂ ਧਾਰਮਿਕ ਤੇ ਜਾਂ ਆਪਣੇ ਸਮਾਜਿਕ ਮੁਸ਼ਕਲਾਂ ਆਉਂਦੀਆਂ, ਉਹਨਾਂ ਤੇ ਜਿਹੜੇ ਆ ਬੋਲਣ ਤੇ ਅੱਜ ਵਿਚਾਰ ਵਟਾਂਦਰੇ ਰੱਖਣ ਵਾਸਤੇ ਅੱਜ ਸਾਰੇ ਹੀ ਪੰਜਾਬ ਤੋਂ ਸਮੂਹ ਪਾਰਟੀਆਂ ਦੇ ਲੀਡਰ ਸਾਹਿਬਾਨਾਂ ਨੂੰ ਸੱਦਾ ਦਿੱਤਾ ਗਿਆ ਸੀ। ਬੜਾ ਅੱਛਾ ਉਪਰਾਲਾ ਕੀਤਾ ਗਿਆ। ਅਸੀਂ ਚਾਹੁੰਦੇ ਹਾਂ ਕਿ ਇਹ ਉਪਰਾਲੇ ਹਮੇਸ਼ਾ ਹੀ ਕਮਿਊਨਿਟੀ ਦੇ ਭਲੇ ਦੇ ਵਿਚਾਰ ਵਟਾਂਦਰੇ ਵਾਸਤੇ ਜਿਹੜੇ ਆ ਰੱਖੇ ਜਾਣੇ ਚਾਹੀਦੇ ਆ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਰੀਆਂ ਹੀ ਜਿਹੜੇ ਰਾਜਨੀਤਿਕ ਲੀਡਰ ਸਾਡੀਆਂ ਕੌਮ ਦੀ ਜਿਹੜੀ ਆ ਵੋਟਸ ਨੂੰ ਵੋਟ ਬੈਂਕ ਸਮਝਦੇ ਨੇ, ਬਟ ਰਾਜਨੀਤਿਕ ਸਰਕਾਰਾਂ ਦੇ ਵਿੱਚ ਰਾਜਨੀਤਿਕ ਅਹੁਦੇ ਦੇਣ ਦੇ ਲਈ ਜਦੋਂ ਵਾਰੀ ਆਉਂਦੀ ਹੈ ਤੇ ਉਦੋਂ ਸਾਨੂੰ ਪਛਾੜਿਆ ਜਾਂਦਾ। ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕਿ ਉਹ ਜਿੰਨੀ ਸਾਡੀ ਗਿਣਤੀ ਆ, ਗਿਣਤੀ ਦੇ ਲਿਹਾਜ਼ ਨਾਲ ਸਾਡੀ ਉਨੀ ਭਾਗੀਦਾਰੀ ਵੀ ਰੱਖਣ। ਜੋ ਸਾਡੇ ਯੋਗ ਜਿਹੜੇ ਲੀਡਰ ਨੇ, ਉਹਨਾਂ ਦੀ ਯੋਗਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਆਉਣ ਵਾਲੇ ਸਮੇਂ 'ਚ ਜਾਂ ਮੌਜੂਦਾ ਸਰਕਾਰਾਂ ਵਿੱਚ ਜਾਂ ਆਉਣ ਵਾਲੇ ਸਮੇਂ ਦੀਆਂ ਸਰਕਾਰਾਂ, ਉਹਨਾਂ ਦੇ ਵਿੱਚ ਜਿਹੜੀ ਆ ਸਾਨੂੰ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਨੂੰ ਵੀ ਯੋਗਤਾ ਦੇ ਆਧਾਰ ਤੇ ਜਿਹੜੀਆਂ ਲੋੜੀਂਦੀਆਂ ਜਿਹੜੀਆਂ ਨੇ ਜ਼ਿੰਮੇਵਾਰੀਆਂ ਸੌਂਪੀਆਂ ਜਾਣ, ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਭਲੀ ਭਾਂਤ ਉਹ ਆਪਣੀਆਂ ਨਿਭਾ ਸਕਣ, ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਜਿਹੜੀਆਂ ਹੱਲ ਕਰ ਸਕਣ। ਸੋ ਧੰਨਵਾਦ।
ਹਾਂਜੀ, ਮੇਰਾ ਨਾਮ ਐਲਫਰਡ ਗੁਡਵਿਨ ਹੈ। ਮੈਨੂੰ ਆਪਣੇ ਪੰਜਾਬ ਸਰਕਾਰ ਨੇ ਕੱਲ ਮਾਨ ਬਖਸ਼ਿਆ। ਕ੍ਰਿਸਚੀਅਨ ਵੈਲਫੇਅਰ ਬੋਰਡ, ਜਿਹੜਾ ਕਿ ਮਸੀਹ ਵੈਲਫੇਅਰ ਬੋਰਡ ਕਹਾਉਂਦਾ ਹੈ, ਉਹਦਾ ਮੈਨੂੰ ਮੈਂਬਰ ਲਾਇਆ ਗਿਆ। ਮੈਂ ਲੁਧਿਆਣੇ ਤੋਂ ਹੈਗਾ ਤੇ ਮੈਂ ਆਪਣੇ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਔਰ ਮਾਨ ਸਾਹਿਬ ਦਾ, ਆਪਣੇ ਕਨਵੀਨਰ ਸ਼੍ਰੀ ਅਰਵਿੰਦ ਜੀ ਦਾ ਔਰ ਸਮੁੱਚੀ ਲੀਡਰਸ਼ਿਪ ਦਾ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੂੰ ਮੈਨੂੰ ਇੱਕ ਨਵੀਂ ਜ਼ਿੰਮੇਵਾਰੀ ਦਿੱਤੀ ਹੈ, ਜਿਹਦਾ ਮੈਂ ਆਪਣਾ ਪਾਲਨ ਕਰਾਂਗਾ।
ਅੱਜ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਕਮਿਊਨਿਟੀ ਤੁਹਾਡੀ ਇਕੱਠੀ ਹੋਈ?
ਹਾਂਜੀ, ਅੱਜ ਜਿਹੜਾ ਆਪਾਂ ਇੱਥੇ ਕਾਦੀਆਂ ਇਕੱਠੇ ਹੋਏ, ਆਪਣੀ ਕ੍ਰਿਸਚੀਅਨ ਕਮਿਊਨਿਟੀ ਸਾਰੀ ਇੱਥੇ ਇਕੱਠੀ ਸੀਗੀ। ਸਾਰਿਆਂ ਨੇ ਆਪਣਾ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਔਰ ਜੋ ਵੀ ਇੱਥੇ ਆਪਣੀ ਸਲਾਹ ਸੀਗੀਆਂ, ਉਹਨੂੰ ਦੇਖਦੇ ਹੋਏ ਅਸੀਂ ਆਉਣ ਵਾਲੇ ਟਾਈਮ ਤੇ ਉਸ ਦੇ ਉੱਪਰ ਕੰਮ ਕਰਾਂਗੇ।
ਮੇਰਾ ਨਾਮ ਅਨੁਰਾਗ ਪਾਲ ਹੈ ਜੀ। ਮੈਂ ਸਟੇਟ ਜਨਰਲ ਸੈਕਟਰੀ ਆਮ ਆਦਮੀ ਪਾਰਟੀ ਦਾ ਲੁਧਿਆਣੇ ਤੋਂ ਆਇਆ ਤੇ ਸੈਂਟ ਜੋਸਫ ਸਕੂਲ 'ਚ ਅਸੀਂ ਸਾਰੇ ਇਕੱਠੇ ਹੋਏ ਸੀ। ਉਪਰਾਲਾ ਫਾਦਰ ਵਿਲੀਅਮ ਸਹੋਤਾ ਜੀ ਨੇ ਕੀਤਾ ਹੈ। ਕਮਿਊਨਿਟੀ ਨੂੰ ਅਪਲਿਫਟ ਕਰਨ ਵਾਸਤੇ ਜਸਟ ਇੱਕ ਅਸੀਂ ਸਾਡੇ ਜਿਹੜੇ ਬਿਸ਼ਪ ਨਵੇਂ ਬਣੇ ਜੋਜ਼ਫ ਜੀ, ਉਹਨਾਂ ਦਾ ਅਸੀਂ, ਸਬੈਸਟੀਅਨ ਜੀ ਦਾ, ਉਹਨਾਂ ਦਾ ਸਵਾਗਤ ਕਰਨਾ ਸੀ। ਦੂਸਰਾ ਮੁੱਦਾ ਸਾਡਾ ਇਹ ਸੀਗਾ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਅਪਲਿਫਟ ਕਰਨ ਲਈ ਇੱਕ ਤਰ੍ਹਾਂ ਦਾ ਇੱਕ ਛੋਟਾ ਜਿਹਾ ਇੱਕ ਗੈਟ ਟੂਗੇਦਰ ਸੀਗੀ ਔਰ ਇਹਨੂੰ ਅਸੀਂ ਅਪਗ੍ਰੇਡੇਸ਼ਨ ਕਰਨ ਲਈ ਹੋਰ ਇਸ ਤਰ੍ਹਾਂ ਦੇ ਹੋਰ ਫਰਦਰ ਮੀਟਿੰਗਸ ਵੀ ਆਰਗੇਨਾਈਜ਼ ਕਰਾਂਗੇ, ਜਿਹਦੇ 'ਚ ਸਾਡੀ ਕਮਿਊਨਿਟੀ ਹੋਰ ਅਪਲਿਫਟ ਹੋ ਸਕੇ, ਅਸੀਂ ਆਪਣੇ ਲੀਡਰਸ ਨੂੰ ਟ੍ਰੇਨਿੰਗ ਦੇ ਸਕੀਏ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਸ ਹੋਰ ਜ਼ਿਆਦਾ ਕ੍ਰੀਏਟ ਕਰੀਏ ਔਰ ਤਾਂ ਕਿ ਅਸੀਂ ਆਪਣਾ ਜੋ ਸਾਡਾ ਐਕਚੁਅਲ 'ਚ ਹੱਕ ਹੈ, ਕਿਉਂਕਿ ਸਾਡੀ ਜਿਹੜੀ ਕਮਿਊਨਿਟੀ ਉਹ ਐਜੂਕੇਟਿਡ ਕਮਿਊਨਿਟੀ ਮੰਨੀ ਜਾਂਦੀ ਹੈ ਜੀ। ਐਜੂਕੇਟਿਡ ਕਮਿਊਨਿਟੀ ਨੂੰ ਐਮਐਲਏ ਬਣਨ ਦਾ ਵੀ ਹੱਕ ਹੈ, ਐਮਪੀ ਬਣਨ ਦਾ ਵੀ ਹੱਕ ਹੈ। ਹੁਣ ਇਹ ਏਰੀਆ ਜਿਹੜੇ ਤੁਸੀਂ ਕਾਦੀਆਂ ਜਾਂ ਗੁਰਦਾਸਪੁਰ ਦਾ ਏਰੀਆ ਹੈਗਾ, ਇਹ ਮੈਕਸਿਮਮ ਕ੍ਰਿਸਚੀਅਨ ਏਰੀਆ ਹੈਗਾ, ਪਾਪੂਲੇਟਡ ਏਰੀਆ ਹੈਗਾ। ਇੱਥੋਂ ਸਾਡੇ ਐਮਐਲਏ ਵੀ ਬਣ ਸਕਦੇ ਆ। ਹੁਣ ਕਮੀ ਕਿੱਥੇ ਹੈ, ਇਹੀ ਅਸੀਂ ਸਾਰੇ ਰਲ ਮਿਲ ਕੇ ਅੱਜ ਫਾਦਰ ਸਾਹਿਬ ਜੀ ਦੇ ਸਰਪ੍ਰਸਤੀ ਦੇ ਅੰਡਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਲੈਕਿੰਗ ਦੇਖੀਏ, ਅਸੀਂ ਲੈਕ ਕਿੱਥੇ ਕਰ ਰਹੇ ਹਾਂ ਔਰ ਉਹਨੂੰ ਅਸੀਂ ਲੈਕਿੰਗਸ ਨੂੰ ਠੀਕ ਕਿੱਦਾਂ ਕਰ ਸਕਦੇ ਹਾਂ। ਉਹਦੇ ਲਈ ਇੱਥੇ ਇਸ ਮੀਟਿੰਗ 'ਚ ਅਸੀਂ ਆਏ ਸੀਗੇ।
ਹਾਂਜੀ, ਮੈਂ ਜੋਰਸਨ ਜੀ, state president, Aam Aadmi party minority wing. ਅੱਜ ਕਾਦੀਆਂ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਮਾਨਯੋਗ ਸਾਡੇ ਨਵੇਂ ਬਿਸ਼ਪ ਸਾਹਿਬਾਨ ਜਿਹੜੇ ਨਿਯੁਕਤ ਹੋਏ ਆ, ਸਬੈਸਟੀਅਨ ਜੀ, ਜੋਸ ਸਬੈਸਟੀਅਨ ਜੀ ਦਾ ਅਸੀਂ ਸਵਾਗਤ ਵੀ ਕੀਤਾ ਇੱਥੇ ਤੇ ਉਹਨਾਂ ਨੂੰ ਵਧਾਈ ਦਿੱਤੀ ਦੇਣ ਲਈ ਸਾਰੇ ਜਿੰਨੇ ਪੰਜਾਬ ਦੇ ਲੀਡਰਸ ਆ, ਉਹ ਇਕੱਠੇ ਹੋਏ ਸੀਗੇ। ਔਰ ਇਹ ਸਾਰਾ ਜਿੰਨਾ ਉਪਰਾਲਾ ਕੀਤਾ, ਮਾਨਯੋਗ ਫਾਦਰ ਵਿਲੀਅਮ ਸਹੋਤਾ ਜੀ ਵੱਲੋਂ ਕੀਤਾ ਗਿਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਸਭ ਤੋਂ ਪਹਿਲਾਂ। ਔਰ ਇਹਦਾ ਇੱਕ ਮੇਨ ਏਜੰਡਾ ਸੀਗਾ ਇਸ ਜਿਹੜੇ ਇਕੱਠ ਦਾ ਔਰ ਸਾਰਿਆਂ ਨੂੰ ਇਨਵਾਈਟ ਕਰਨ ਦਾ, ਲੀਡਰਸ ਦਾ, ਕਿ ਜਿਹੜੀ ਪੰਜਾਬ ਦੀ ਪੋਲਿਟਿਕਸ ਆ, ਉਹਦੇ ਵਿੱਚ ਜਿਹੜੀ ਮਾਈਨੋਰਟੀਜ਼, ਖਾਸ ਕਰਕੇ ਕ੍ਰਿਸਚੀਅਨਸ ਨੂੰ ਅਣਗੌਲਿਆ ਕੀਤਾ ਜਾ ਰਿਹਾ, ਉਹਦੇ ਲਈ ਸਾਨੂੰ ਇਕਜੁੱਟ ਇੱਕ ਮੰਚ ਤੇ ਆਉਣ ਦੀ ਲੋੜ ਆ, ਖਾਸ ਕਰਕੇ ਮੇਨ ਲਾਈਨ ਚਰਚਸ ਨੂੰ। ਤੇ ਜਿਹਦੇ ਕਰਕੇ ਅਸੀਂ ਪਿੱਛੇ ਬੈਕਫੁੱਟ ਤੇ ਆ ਤੇ ਉਹਦੇ ਲਈ ਸਾਰੇ ਵਿਚਾਰ ਵਟਾਂਦਰੇ ਲਏ ਗਏ ਆ। ਜਿੰਨੇ ਸਾਡੇ ਪਾਸਟਰ ਸਾਹਿਬਾਨ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹਨਾਂ ਨੂੰ ਵੀ ਅਸੀਂ ਨਾਲ ਜੋੜ ਰਹੇ ਆ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਮਸੀਹ ਭਾਈਚਾਰਾ ਕੌਮ ਦੇ ਬੈਨੀਫਿਟ ਲਈ ਕੁਝ ਕਰ ਸਕੀਏ।
ਸਾਰਿਆਂ ਨੂੰ ਜੈ ਯਿਸੂ ਮਸੀਹ ਕੀ। ਮੈਂ ਬਿਸ਼ਪ ਜੋਸ ਸਬਾਸਟਿਨ, ਜਲੰਧਰ ਡਾਇਸਿਸ ਦੇ ਨਵ ਨਿਯੁਕਤ ਬਿਸ਼ਪ ਹੈ ਤੇ ਅੱਜ ਇੱਥੇ ਕਾਦੀਆਂ ਸਕੂਲ ਦੇ ਵਿੱਚ ਇੱਥੇ ਸਾਰੇ ਜੋ ਆਪਣੇ ਮਸੀਹੀ ਲੀਡਰਸ ਇਕੱਠੇ ਹੋਏ ਮੈਨੂੰ ਸਵਾਗਤ ਕਰਨ ਲਈ, ਸਨਮਾਨ ਕਰਨ ਦੇ ਲਈ ਅਤੇ ਉਹਨਾਂ ਦੇ ਆਪਣੇ ਵਿਚਾਰ ਮੇਰੇ ਨਾਲ ਸਾਂਝਾ ਕਰਨ ਦੇ ਲਈ। ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਰੇ ਲੋਕ ਇੱਥੇ ਇਕੱਠੇ ਹੋਏ, ਆਪਣੇ ਵਿਚਾਰ ਪੇਸ਼ ਕੀਤਾ ਅਤੇ ਇਕੱਠੇ ਪੰਜਾਬ ਦੀ ਭਲਾਈ ਵਾਸਤੇ ਅਤੇ ਮਸੀਹੀ ਕੌਮ ਦੀ ਭਲਾਈ ਵਾਸਤੇ ਕਿਸ ਤਰ੍ਹਾਂ ਅੱਗੇ ਚੱਲ ਸਕਦਾ ਹੈ, ਕਿਸ ਤਰ੍ਹਾਂ ਅੱਗੇ ਜਾਣਾ ਹੈ, ਇਹਦੇ ਬਾਰੇ ਵਿਚਾਰ ਕੀਤਾ ਤੇ ਉਹਨਾਂ ਦੇ ਸਾਰਿਆਂ ਦੇ ਨਾਲ ਹਾਂ ਤੇ ਇੱਕ ਦੂਜੇ ਨਾਲ ਦੀ ਮਦਦ ਨਾਲ ਅੱਗੇ ਚੱਲਣ ਦੇ ਲਈ ਕੋਸ਼ਿਸ਼ ਕਰਾਂਗੇ। ਤੇ ਪੰਜਾਬ ਦੇ ਜਿੰਨੇ ਵੀ ਮਸੀਹੀ ਲੀਡਰ ਲੋਕ ਹੈ, ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਉਹ ਆਪਣੇ ਮਿਹਨਤ ਨਾਲ ਲੀਡਰਸ਼ਿਪ ਦੇ ਅਲੱਗ-ਅਲੱਗ ਅਹੁਦੇ ਵੱਲ ਪਹੁੰਚਾ ਹੈ ਤੇ ਔਰ ਅੱਗੇ ਉਹਨਾਂ ਦੀ ਔਰ ਅੱਗੇ ਜਾਣ ਦੇ ਲਈ ਵੀ ਪੂਰੀ ਤਰ੍ਹਾਂ ਸਹਿਯੋਗ ਦੇਵਾਂਗੇ, ਮਦਦ ਕਰਾਂਗੇ। ਤੇ ਫਾਦਰ ਵਿਲੀਅਮ ਸਹੋਤਾ, ਜਿਨ੍ਹਾਂ ਨੇ ਇਸ ਦੀ ਪ੍ਰੋਗਰਾਮ ਦੀ ਆਯੋਜਨਾ ਕੀਤਾ ਹੈ, ਫਾਦਰ ਜੀ ਦਾ ਧੰਨਵਾਦ ਕਰਦੇ ਹਾਂ ਤੇ ਆਏ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਆਖਦੇ ਹਾਂ। ਜੈ ਯਿਸੂ ਮਸੀਹ।